ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ you know better ਤੇ। ਅੱਜ ਆਪਾਂ ਇੱਕ ਸਟੋਰੀ ਦੀ ਗੱਲ ਕਰਾਂਗੇ ਜੋ ਕਿ ਇੱਕ ਬੈਂਕ ਦੀ ਰੋਬਰੀ ਸੀ। ਇਹ ਬੜੀ ਮਸ਼ਹੂਰ ਹੋਈ ਆ ਬੈਂਕ ਦੀ ਰੋਬਰੀ। ਆਪਾਂ ਇਸ ਤੇ ਅਹ, ਮੈਂ ਤੁਹਾਨੂੰ ਇਹ ਸਟੋਰੀ ਸੋਚਿਆ ਕਿ ਇਸ ਤੁਹਾਡੇ ਨਾਲ ਸਾਂਝੀ ਕਰਾਂ। ਇੱਕ ਨਾ ਵੀਹ ਟਨ ਭਾਰੀ, ਮਤਲਬ ਵੀ ਕੰਧਾਂ ਨਾਲ ਕੰਧਾਂ ਦੇ ਵੀ ਸ- ਲੋਹਾ ਲੱਗਿਆ ਹੋਇਆ ਸੀ। ਵੀਹ ਟਨ ਘੱਟੋ ਘੱਟ ਲੋਹਾ ਲੱਗਿਆ ਹੋਇਆ ਸੀ ਉਹਦੇ ਤੇ। ਸਿਕਿਉਰਿਟੀ ਅਲਾਰਮ ਵੀ ਲਾਇਆ ਬੈਂਕ ਵਾਲਿਆਂ ਨੇ ਉਸ ਤੇ ਕਿ ਇਹ ਕਦੇ ਚੋਰੀ ਨਹੀਂ ਹੋ ਸਕਦਾ। ਡਕੈਤਾਂ ਨੇ ਨਾ ਇੱਕ ਪੂਰਾ ਮਾਸਟਰ ਪਲਾਨ ਬਣਾਇਆ। ਸਿਕਿਉਰਿਟੀ ਨੂੰ ਚਕਮਾ ਪੂਰੇ ਇੱਕ ਨੰਬਰ ਤਰੀਕੇ ਨਾਲ ਦਿੱਤਾ, ਜੋ ਕਿ ਸਿਕਿਉਰਿਟੀ ਨੂੰ ਇੱਕ 1% ਵੀ ਪਤਾ ਨਹੀਂ ਲੱਗਿਆ। ਉਹ ਮਾਸਟਰ ਪਲਾਨ ਤੁਹਾਨੂੰ ਮੈਂ ਦੱਸਦਾ ਹੈਗਾ ਕੀ ਸੀਗਾ। ਇਹ ਸਭ ਤੋਂ ਵੱਡੀ ਚੋਰੀ ਆ ਸਦੀ ਦੀ, ਐਂ ਲਾ ਲਓ ਵੀ ਹਾਲ ਤੱਕ ਦੀ ਅਹ, ਹੱਦ ਤੋਂ ਸਭ ਤੋਂ ਵੱਡੀ ਸਟੋਰੀ ਹੈ। ਉੱਨੀ ਸੌ ਇਕਹੱਤਰ ਦੀ ਸਟੋਰੀ ਹੈ। ਸਵੇਰੇ ਸਵੇਰੇ ਸੁਸਾਇਟੀ ਜਨਰਲ ਨਾਮ ਦਾ ਬੈਂਕ ਸੀਗਾ। ਇਹ ਬੈਂਕ ਅੱਜ ਦੇ ਦਿਨ ਤੱਕ ਹੁਣ ਵੀ ਕਹਿੰਦੇ ਵੀ ਸਭ ਤੋਂ ਵੱਧ ਮਤਲਬ ਵੀ ਸਿਕਿਉਰ ਰੱਖਣ ਵਾਲਾ ਬੈਂਕ ਹੈਗਾ। ਸੋ ਸਰਕਾਰ ਦੇ ਮੁਤਾਬਕ ਇਹਦੇ ਨਾ ਵੀਹ ਟਨ ਘੱਟੋ ਘੱਟ ਲੋਹਾ ਲੋਹਾ ਲੱਗਿਆ ਹੋਇਆ, ਕਾਫੀ ਕੰਪਲਿਕੇਟਡ ਲੌਕ ਲੱਗਿਆ ਹੋਇਆ ਸੀ ਇਹਦੇ ਤੇ। ਦਰਵਾਜ਼ਾ ਜਦ ਬੈਂਕ ਵਾਲੇ ਖੋਲ੍ਹਣ ਲੱਗੇ, ਨਹੀਂ ਖੁੱਲ੍ਹਿਆ। ਬੜਾ ਜ਼ੋਰ ਲਗਾਇਆ, ਕਹਿੰਦੇ ਵੀ ਪਹਿਲਾਂ ਵੀ ਦੋ ਤਿੰਨ ਵਾਰ ਅੜ ਚੁੱਕਿਆ ਸੀ, ਖੁੱਲ੍ਹਣਾ ਔਖਾ ਹੋ ਗਿਆ ਸੀਗਾ। ਅਕਸਰ ਉਹ ਫਸ ਜਾਂਦਾ ਸੀ ਖੋਲ੍ਹਣ ਵੇਲੇ। ਬੈਂਕ ਸਟਾਫ ਨੂੰ ਹੋ ਗਿਆ ਵੀ ਅੱਗੇ ਵੀ ਫਸ ਜਾਂਦਾ, ਅੱਜ ਫਸ ਗਿਆ। ਉਹਨਾਂ ਨੇ ਕੰਪਨੀ ਨੂੰ ਫੋਨ ਕੀਤਾ ਜਿਹਨੇ ਉਹ ਦਰਵਾਜ਼ਾ ਬਣਾਇਆ ਸੀਗਾ, ਤੇ ਉਹ ਦਰਵਾਜ਼ੇ ਨੂੰ ਖੋਲ੍ਹਣ ਦੀ ਬੈਂਕ ਵਾਲੇ ਕੋਸ਼ਿਸ਼ ਕਰਦੇ ਆ ਤੇ ਉਹ ਨਹੀਂ ਖੁੱਲ੍ਹਦਾ। ਕੰਪਨੀ ਵਾਲਿਆਂ ਨੇ ਪੂਰਾ ਜ਼ੋਰ ਲਾ ਲਿਆ, ਉਹ ਨਹੀਂ ਖੁੱਲ੍ਹਿਆ। ਉਹਨਾਂ ਨੇ ਮਤਲਬ ਵੀ ਕਾਫੀ ਕੋਸ਼ਿਸ਼ ਕੀਤੀ, ਉਹਨਾਂ ਨੇ ਸੌਫਟਵੇਅਰ ਵਗੈਰਾ ਯੂਜ਼ ਕਰਕੇ ਟਰਾਈ ਕੀਤਾ, ਉਹ ਨਹੀਂ ਖੁੱਲ੍ਹਿਆ। ਉਹ ਗੱਲ ਫਿਰ ਸੀਰੀਅਸ ਹੁੰਦੀ ਜਾ ਰਹੀ ਹੈ। ਹੁਣ ਇਹ ਬੈਂਕ ਦੀ ਇੱਜ਼ਤ ਦਾ ਸਵਾਲ ਸੀ, ਕਿਉਂਕਿ ਬਹੁਤ ਲੋਕਾਂ ਦਾ ਪੈਸਾ ਪਿਆ ਸੀ ਬੈਂਕ 'ਚ। ਵੋਲਟ ਦੀ ਮਤਲਬ ਵੀ ਉਹਨਾਂ ਚੋਰਾਂ ਨੇ ਸੋਚਿਆ ਕਿ ਕੰਧ ਤੇ ਰਾਹੀਂ ਜਾਵਾਂਗੇ, ਉਹਨੂੰ ਕੱਟ ਕੇ। ਉਹਦੇ ਤੇ ਨਾ ਕਿਸੇ ਵੀ ਤਰ੍ਹਾਂ ਦੇ ਮਤਲਬ ਵੀ ਪੈੜਾਂ ਨਹੀਂ ਸੀਗੀਆਂ। ਸਰ ਪੁਲਿਸ ਨੇ ਬਥੇਰੀ ਕੋਸ਼ਿਸ਼ ਕੀਤੀ, ਸ਼ਨਾਖਤ ਕੀਤੀ ਕਿ ਹਾਂ ਕਿਸੇ ਤਰ੍ਹਾਂ ਦਾ ਪਤਾ ਲੱਗ ਜੇ। ਹੈਵੀ ਡਰਿਲ ਨਾਲ ਉਹਨਾਂ ਨੇ ਗਲੀ ਕੀਤੀ ਤੇ ਸਾਰਾ ਕੁਝ ਚੋਰੀ ਕਰਕੇ ਲੈ ਗਏ। ਅੰਦਰੋਂ ਵੈਲਡ ਕਰਤਾ ਸੀਗਾ, ਮਤਲਬ ਵੀ ਖੁੱਲ੍ਹੇ ਨਾ ਉਹ। ਤੇ ਉਹ ਯਕੀਨ ਨਾ ਕਰਨ ਇਹਦੇ ਤੇ ਵੀ ਯਕੀਨ ਕਰਨਾ ਬੜਾ ਔਖਾ ਹੋ ਗਿਆ ਵੀ ਕਿਵੇਂ ਕਰਿਆ ਤਾਂ ਕਰਿਆ ਕਿਵੇਂ, ਰਸਤੇ ਹੀ ਇੱਕ ਦੀ ਇਹਦੇ ਤੋਂ ਇਹ ਕਦੇ ਖੁੱਲ੍ਹ ਹੀ ਨਹੀਂ ਸਕਦਾ ਜਾਂ ਚੋਰੀ ਹੋ ਹੀ ਨਹੀਂ ਸਕਦਾ ਸੀ, ਕਿਉਂਕਿ ਕੰਧਾਂ ਦੇ ਅੰਦਰ ਵੀ ਟਨ ਵੀਹ ਵੀਹ ਤੀਹ ਤੀਹ ਟਨ ਲੋਹਾ ਜੜਿਆ ਹੋਇਆ ਸੀਗਾ ਕੰਧਾਂ ਦੇ ਵੀ।
ਉਹ ਕਹਿੰਦੇ ਵੀ ਅਬਨੋਰਮਲ ਹੈਗਾ ਕੁਛ ਨਾ ਕੁਛ, ਵੀ ਹਾਂ ਇਹਦੇ ਇੱਥੇ ਹੋਇਆ ਕੁਛ ਨਾ ਕੁਛ। ਉਹ ਚੋਰ ਕਹਿੰਦੇ ਆ, ਉਹ ਬੈਂਕ ਵਾਲੇ ਕਹਿੰਦੇ ਆ ਵੀ ਕੰਧ ਤੋੜ ਕੇ ਆਪਾਂ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਆ। ਕਾਫੀ ਮੋਟੀ ਆ ਉਹ, ਮਤਲਬ ਵੀ ਬੈਂਕ ਵਾਲਿਆਂ ਤੋਂ ਵੀ ਨਹੀਂ ਟੁੱਟੀ ਵੀ ਅੰਦਰ ਜਾਣ ਵਾਸਤੇ, ਉਹ ਅੰਦਰੋਂ ਵੈਲਡ ਕੀਤੀ ਹੋਈ ਸੀ। ਤੇ ਉਹ ਓਨਾ ਕੁ ਟੋਟਾ ਖੋਲ੍ਹ ਲਿਆ ਉਹਨੇ ਕਿ ਇੱਕ ਇਨਸਾਨ ਅੰਦਰ ਜਾ ਸਕੇ। ਉਹ ਅੰਦਰ ਕੁਛ ਵੀ ਨਹੀਂ ਸੀਗਾ, ਚੋਰ ਸਾਰਾ ਕੁਛ ਲੈ ਗਏ। ਤੇ ਤੇ ਉਹਨਾਂ ਦੇ ਜਿਹੜੇ ਲੋਕਰ ਸੀਗੇ ਛੋਟੇ ਛੋਟੇ ਬਣੇ ਹੋਏ, ਉਹ ਖੁੱਲ੍ਹੇ ਹੋਏ ਸੀਗੇ ਤੇ ਉਹਨਾਂ ਮਤਲਬ ਵੀ ਅੰਦਰੋਂ ਵੈਲਡ ਕੀਤਾ ਹੋਇਆ ਸੀਗਾ। ਉਹ ਰੰਗ ਦੇ ਨਾਲ ਉਹਨਾਂ ਨੇ ਲਿਖਿਆ ਹੋਇਆ ਸੀਗਾ "Not wait, not wait for me", ਇਹਦੇ ਤੇ ਲਿਖਿਆ ਹੋਇਆ ਸੀਗਾ। ਉਹਨਾਂ ਨੇ ਬਥੇਰਾ ਜ਼ੋਰ ਲਾਇਆ ਬੈਂਕ ਵਾਲਿਆਂ ਨੇ ਕਿ ਹਾਂ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਪਤਾ ਲੱਗੇ। ਪੁਲਿਸ ਵਾਲਿਆਂ ਨੇ ਬੜਾ ਜ਼ੋਰ ਲਾਇਆ ਲੱਭਣ ਵਾਸਤੇ। ਡਕੈਤਾਂ ਨੇ ਕੁਛ ਵੀ ਨਹੀਂ ਛੱਡਿਆ ਸੀਗਾ, ਕਿਉਂਕਿ ਉੱਥੇ ਕੋਈ ਆਪਦਾ ਸਬੂਤ ਨਹੀਂ ਛੱਡਿਆ ਹੈਗਾ। ਪੁਲਿਸ ਵਾਲਿਆਂ ਨੇ ਬਥੇਰਾ ਜ਼ੋਰ ਲਾਇਆ, ਉਹ ਕੀਮਤੀ ਚੀਜ਼ਾਂ ਕੀਮਤੀ ਕੀਮਤੀ ਚੀਜ਼ਾਂ ਲੈ ਕੇ ਫਰਾਰ ਹੋ ਗਏ। ਤੇ ਉਹ ਜਿਹੜੇ ਅੰਡਰਗਰਾਊਂਡ ਥੱਲੋਂ ਦੀ ਪਾਈਪ ਲਾਈਨਾਂ ਜਾਂਦੀਆਂ ਸੀ, ਉਹਦੇ ਥਰੂ ਅੰਦਰ ਆਏ ਸੀ ਤੇ ਉਸੇ ਥਰੂ ਚੱਲ ਗਏ। ਜਿਹੜੇ ਏਸੀ ਵਾਲੇ ਵੈਲਡ ਹੁੰਦੇ ਆ ਨਾ, ਉਹਦੇ ਰਾਹੀਂ ਅੰਦਰ ਆਏ ਸੀ ਤੇ ਉਸੇ ਰਾਹੀਂ ਚੱਲ ਗਏ। ਤੇ ਨਾ ਇੰਨਾ ਕੁ ਨਹੀਂ, ਬਸ ਉਹ ਉਹਨਾਂ ਨੇ ਕੁਛ ਵੀ ਨਹੀਂ ਛੱਡਿਆ। ਜਿਹੜਾ ਵੈਂਟੀਲੇਸ਼ਨ ਇਕੁਇਪਮੈਂਟ ਹੁੰਦਾ, ਮੈਨੂੰ ਨਹੀਂ ਬੋਲਣਾ ਆਉਂਦਾ, ਇਕਵਿਪਮੈਂਟ ਹੁੰਦਾ, ਉਹਦੇ ਰਾਹੀਂ ਨਾ ਵੀਰੇ ਉਹ ਅੰਦਰ ਆਉਂਦੇ ਹੁੰਦੇ ਆ। ਇੱਕ ਸੌ ਦਸ ਮਿਲੀਅਨ ਡਾਲਰ ਦੀ ਚੋਰੀ ਹੋਈ ਸੀ ਉਦੋਂ, ਤੇ ਉਹ ਸਦੀ ਦੀ ਸਭ ਤੋਂ ਵੱਡੀ ਚੋਰੀ ਸੀ। ਚੋਰਾਂ ਨੇ ਬਥੇਰਾ, ਪੁਲਿਸ ਵਾਲਿਆਂ ਨੇ ਬਥੇਰਾ ਜ਼ੋਰ ਲਾਇਆ ਕਿ ਅਸੀਂ ਲੱਭੀਏ ਲੱਭੀਏ, ਨਹੀਂ ਲੱਭਿਆ ਤੇ ਉਹ ਪੂਰੀ ਦੁਨੀਆ 'ਚ ਫੈਲ ਗਈ ਗੱਲ। ਇਹ ਬੈਂਕ ਦੀ ਰੈਪੂਟੇਸ਼ਨ ਤੇ ਨੁਕਸਾਨ ਹੋਣਾ ਹੀ ਹੋਣਾ ਸੀ। ਸਪੋਜ਼ ਕਰ ਲਓ ਕੋਈ ਵੀ ਬੈਂਕ ਆ ਗਈ। ਤੇ ਕਾਫੀ ਮਤ ਜ਼ੋਰ ਲਾਇਆ ਪੁਲਿਸ ਵਾਲਿਆਂ ਨੇ, ਐਡੀ ਚੋਟੀ ਦਾ ਜ਼ੋਰ ਲਾ ਲਿਆ ਪੁਲਿਸ ਵਾਲਿਆਂ ਨੂੰ ਵੀਰੇ, ਉਹ ਲੱਭਿਆ ਨਹੀਂ ਹੈਗਾ ਜੀ। ਤੇ ਬੈਂਕ ਦੇ ਸਟਾਫ ਨੂੰ ਇੰਟਰੋਗੇਟ ਕੀਤਾ, ਉਹ ਕਿਸੇ ਵੀ ਤਰ੍ਹਾਂ ਦਾ ਸੁਰਾਖ ਨਹੀਂ ਮਿਲਿਆ ਇਹਨਾਂ ਨੂੰ। ਤਾਂ ਤਿੰਨ ਮਹੀਨਿਆਂ ਬਾਅਦ ਅਕਤੂਬਰ ਉੱਨੀ ਸੌ ਛਿਆਨਵੇਂ ਚ ਨਾ ਪੁਲਿਸ ਵਾਲਿਆਂ ਨੂੰ ਥੋੜ੍ਹਾ ਜਿਹਾ ਪਤਾ ਲੱਗਿਆ, ਚੋਰਾਂ ਦੇ ਇੱਕ ਮੈਂਬਰ ਨੇ ਗਰਲਫ੍ਰੈਂਡ ਨਾਲ ਫੜਿਆ ਗਿਆ ਸੀ। ਕਿਸੇ ਵੀ ਤਰ੍ਹਾਂ ਨਾਲ ਕੋਈ ਚੋਰ ਨਹੀਂ ਲੱਗ ਰਿਹਾ ਸੀਗਾ। ਉਹ ਮਤਲਬ ਕਿ ਸ਼ਹਿਰ ਦੇ ਆਊਟਸਕੈਟ ਦੇ ਆਊਟਸਕੈਟ ਹੁੰਦੇ ਆ, ਮਤਲਬ ਕਿ ਸ਼ਹਿਰ ਤੋਂ ਬਾਹਰਲੇ ਘਰਾਂ, ਖੇਤਾਂ ਵਾਲਾ ਘਰ ਕਹਿ ਲਓ ਆਪਣੇ, ਉਹਨਾਂ 'ਚ ਰਹਿੰਦਾ ਸੀਗਾ। ਉਹ ਬਸ ਆਪਦੇ ਕੰਮ ਨਾਲ ਕੰਮ ਰੱਖਦਾ ਸੀ, ਉਹ ਕੋਈ ਹੋਰ ਕਿਸੇ ਵੀ ਤਰ੍ਹਾਂ ਦੇ ਚੀਜ਼ 'ਚ ਦਖਲ ਅੰਦਾਜ਼ੀ ਨਹੀਂ ਕਰਦਾ ਸੀ। ਉਹ ਸਦੀ ਦੀ ਸਭ ਤੋਂ ਵੱਡੀ ਚੋਰੀ ਕੀਤੀ ਸੀ, ਉਹਦੇ 'ਤੇ ਫਿਲਮ ਵੀ ਬਣੀ ਹੈ ਇੱਕ, ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸੂੰਗਾ। ਇਹਨਾਂ ਨੇ ਜਦੋਂ ਇੰਟਰੋਗੇਟ ਕੀਤਾ ਨਾ ਕਿ ਉਹ ਮਤਲਬ ਬੈਂਕ ਦੇ ਇੱਕ ਮੈਂਬਰ ਨਾਲ ਰਲ ਕੇ ਹੀ ਚੋਰੀ ਕੀਤੀ ਸੀ। ਉਹਨਾਂ ਨੇ ਹਾਈਜੈਕ ਕੀਤਾ ਪਹਿਲਾਂ ਬੈਂਕ ਤੇ ਸਾਰਾ ਕੁਛ, ਉਹ ਬਹਾਨੇ ਦੇ ਨਾਲ ਅੰਦਰ ਗਏ। ਜਦੋਂ ਉਹ ਮਤਲਬ ਵੀ ਲੋਕਰ ਲਿਆ ਉਹਨਾਂ ਨੇ ਤੇ ਉਹਨਾਂ ਨੇ ਸਾਰੇ ਲੋਕਰਸ ਨੂੰ ਤੋੜ ਕੇ ਤੇ ਆਪਦੇ ਨਾਲ ਲੈ ਕੇ ਫਰਾਰ ਹੋ ਗਏ ਸੀਗੇ। ਅਲਾਰਮ ਉੱਥੇ ਤਾਂ ਪੁਲਿਸ ਦੀ, ਆਹ ਬੈਂਕ ਵਾਲਿਆਂ ਦੀ ਇੰਨੀ ਘਟੀਆ ਗੱਲ ਕਿ ਉਹਨਾਂ ਨੇ ਅਲਾਰਮ ਵੀ ਨਹੀਂ ਲਾਇਆ।
ਕੋਈ ਸਿਕਿਉਰਿਟੀ ਸਿਸਟਮ ਨਹੀਂ ਲੱਗਿਆ ਹੋਇਆ ਸੀ ਉੱਥੇ। ਇੰਜੀਨੀਅਰ ਸਿਕਿਉਰਿਟੀ ਗਵਰਨਰ ਨੂੰ ਪਤਾ ਲੱਗਿਆ ਨਾ ਜਦੋਂ ਉਹਨੇ ਸਾਰਾ ਨਕਸ਼ਾ ਬਣਾਇਆ, ਜਦੋਂ ਸੀਵਰੇਜ ਲਾਈਨ ਸੀ ਜਿਹੜੀ, ਉਹਦੇ ਤੋਂ ਸੀਵਰੇਜ ਲਾਈਨ ਦੇ ਵਿੱਚ ਵਿੱਚ ਦੀ ਅੱਗੇ ਨੂੰ ਲੰਘ ਗਿਆ ਸੀ। ਛੱਬੀ ਟਨ ਦਾ ਮਤਲਬ ਵੀ ਸੁਰੰਗ ਖੋਲ੍ਹ ਕੇ ਨਾ ਫਿਰ ਬੈਂਕ ਦੇ ਅੰਦਰ ਦਾਖਲ ਹੋਏ ਸੀਗੇ ਉਹ। ਕਾਫੀ ਮਜ਼ਬੂਤ ਕੰਧਾਂ ਸੀਗੀਆਂ ਲੋਕਰ ਦੀਆਂ। ਉਹਨੇ ਫਿਰ ਸਾਰਾ ਪਲਾਨ ਦੱਸਿਆ ਕਿ ਅਸੀਂ ਇਹ ਐਵੇਂ ਐਵੇਂ ਕਰਕੇ ਅੰਦਰ ਆਏ ਸੀਗੇ। ਜਦੋਂ ਟਨਲ ਖੋਲ੍ਹਣ ਦਾ ਦੋ ਮਹੀਨਿਆਂ ਦੀ ਪਲੈਨਿੰਗ ਕਰ ਰਹੇ ਸੀ ਉਹ, ਕਹਿੰਦੇ ਅਸੀਂ ਦੋ ਮਹੀਨੇ ਪਹਿਲਾਂ ਦੇ ਇਸ ਬੈਂਕ ਨੂੰ ਲੁੱਟਣ ਵਾਸਤੇ ਅਸੀਂ ਕੰਮ ਕਰ ਰਹੇ ਸੀਗੇ। ਉਹ ਸ਼ ਮਤਲਬ ਆਪਣੇ ਲਾ ਲਓ ਵੀ ਸੈਟਰਡੇ ਦਾ ਦਿਨ ਯੂਜ਼ ਕੀਤਾ, ਜਦੋਂ ਕਿ ਛੁ ਦੋ ਦਿਨ ਦੀ ਛੁੱਟੀ ਹੋਵੇ। ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਆਵਾਜ਼ ਨਾ ਆਉਣ ਵਾਸਤੇ ਬਹੁਤ ਮਹਿੰਗੇ ਮਹਿੰਗੇ ਇਕਵਿਪਮੈਂਟ ਯੂਜ਼ ਕੀਤੇ ਤੇ ਵੋਲਟ ਦੇ ਵਿੱਚ ਉਹ ਕਹਿੰਦੇ ਅਸੀਂ ਰਾਤ ਨੂੰ ਇੱਕ ਵਜੇ ਦਾਖਲ ਹੋ ਗਏ ਸੀਗੇ ਅਤੇ ਅਸੀਂ ਕੁਛ ਨਹੀਂ ਛੱਡਿਆ ਅਤੇ ਅਸੀਂ ਇੱਕ ਦੂਸਰੇ ਨੂੰ ਵਾਅਦਾ ਕੀਤਾ ਸੀ ਕਿ ਕਦੇ ਕਦੇ ਅਸੀਂ ਮਿਲਾਂਗੇ ਨਹੀਂ। ਉਹਨਾਂ 'ਚੋਂ ਇੱਕ ਮੁੰਡਾ ਕੁੜੀ ਸੀਗੇ, ਉਹ ਇੱਕ ਦੂਸਰੇ ਨਾਲ ਮਤਲਬ ਵੀ ਰਿਲੇਸ਼ਨ 'ਚ ਆ ਗਏ। ਜਦੋਂ ਉਹ ਕੁੜੀ ਅਤੇ ਮੁੰਡੇ ਦੀ ਲੜਾਈ ਹੋ ਗਈ ਤਾਂ ਉਹਨੇ ਪੁਲਿਸ ਵਾਲਿਆਂ ਨੂੰ ਜਾ ਕੇ ਦੱਸਤਾ ਅਤੇ ਆਪਦੇ ਆਪ ਹੀ ਉਹ ਫੜੇ ਗਏ। ਉਹ ਕਦੇ ਵੀ ਨਹੀਂ ਫੜੇ ਜਾਣੇ ਸੀਗੇ। ਉਹ ਕੋਡ ਵਰਡ 'ਚ ਲਿਖਿਆ ਹੋਇਆ ਸੀਗਾ ਸਾਰਾ ਕੁਛ, ਉਹ ਸਿਰਫ ਜੱਜ ਹੀ ਦੇਖ ਸਕਦਾ ਸੀ ਉਹਨੂੰ। ਅਤੇ ਉਹ ਕਹਿੰਦਾ ਵੀ ਅਸ ਅੱਧਾ ਬਹੁਤ ਕਾਫੀ ਮਹਿੰਗੀ ਰਕਮ ਮਿਲੀ ਸੀ ਉਹ ਕੁੜੀ ਨੂੰ ਕਿ ਹਾਂ ਤੈਨੇ ਇਹ ਗੱਲ ਦੀ ਦੱਸੀ ਆ। ਉਹ ਸਾਰਾ ਮਤਲਬ ਕਿ ਸਾਰਾ ਕੁਛ ਏ ਟੂ ਜ਼ੈਡ ਉਹਨਾਂ ਦਾ ਪਲਾਨ ਪੁਲਿਸ ਵਾਲਿਆਂ ਨੂੰ ਦੱਸਤਾ ਅਤੇ ਉਹ ਤਿੰਨੇ ਜਾਣੇ ਫੜਵਾ ਤੇ। ਤਿੰਨ ਜਾਣੇ ਸੀਗੇ ਉਹ, ਇੱਕ ਕੁੜੀ ਅਤੇ ਦੋ ਮੁੰਡਾ। ਉਹਨਾਂ ਨੇ ਸਦੀ ਦੀ ਸਭ ਤੋਂ ਵੱਡੀ ਚੋਰੀ ਕੀਤੀ ਸੀ। ਇੱਕ ਬੇਨਤੀ ਆ ਕਿ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੈਂ ਹੋਰ ਵਧੀਆ ਤੋਂ ਵਧੀਆ ਸਟੋਰੀਆਂ ਲੈ ਕੇ ਆਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।